ਨਗਰ ਨਿਗਮ ਵਾਲੇ ਨੇ ਇਹ ਆਣ ਕੇ ਜ਼ੋਰ ਜਨਾ ਵੇਖੋ ਸ਼ਹਿਰ ਦੇ ਵਿੱਚ, ਸ਼ਹਿਰ 'ਚ ਹੁੰਦਿਆਂ ਹੋਇਆਂ ਸਾਡੇ ਨਾਲ ਸਰਾਸਰ ਜਿਹੜਾ ਇਹ ਧੱਕਾ ਕਰ ਰਹੇ ਨੇ। ਇਹ ਕਿਸ ਲਾ ਨਾਲ ਕਿਸ ਤਰ੍ਹਾਂ ਆਏ ਨੇ?
ਇਹਦੇ ਤੇ ਕਬਜ਼ਾ ਗੁਰਬਚਨ ਸਿੰਘ, ਬਲਵਿੰਦਰ ਸਿੰਘ ਤੇ ਗੁਰਬਖਸ਼ ਸਿੰਘ ਦਾ। ਪਹਿਲਾਂ ਇਹਨਾਂ ਦੇ ਪਿਤਾ ਜੀ ਦਾ ਕਬਜ਼ਾ ਸੀ ਤੇ ਇਹ ਹੁਣ ਤੱਕ ਇਹ ਫੈਸਲਾ ਨਹੀਂ ਹੋ ਸਕਿਆ ਕਿ ਵਕਫ ਬੋਰਡ ਦੇ ਨਾਲ ਵਕਫ ਬੋਰਡ ਦੀ ਜ਼ਮੀਨ ਹੈ ਕਿ ਮਿਊਨਿਸਪਲ ਕਮੇਟੀ ਦੀ ਜ਼ਮੀਨ ਹੈ। ਗਰਦਾਵਰੀ ਜਮ੍ਹਾਂਬੰਦੀ 'ਚ ਇਹ ਚੱਲਦੇ ਪਏ। ਅਜੇ ਤੱਕ ਨਾ ਮਿਊਨਿਸਪਲ ਕਮੇਟੀ ਦਾ ਇਹਨਾਂ ਨੂੰ ਕੋਈ ਨੋਟਿਸ ਨਹੀਂ ਆਇਆ, ਕੋਈ ਚਿੱਠੀ ਨਹੀਂ ਆਈ।
ਮੇਰੇ ਤੇ ਕੋਈ ਖਿਲਾਫ ਕੇਸ ਲਿਆਏ ਨੇ ਵੀ ਇਹ ਤੇਰੇ ਖਿਲਾਫ ਕੇਸ ਹੋਇਆ ਹੋਇਆ ਹੈ, ਉਹਦੇ ਮੁਤਾਬਕ ਮੈਨੂੰ ਕੱਢਣ, ਨਾ ਕਿ ਆਣ ਕੇ ਧੱਕੇ ਨਾਲ ਸ਼ਹਿਰ ਦੇ ਵਿੱਚ ਹੁੰਦਿਆਂ ਹੋਇਆ ਐਡੀ ਵੱਡੀ ਲੁੱਟ ਆ। ਮੇਰਾ ਸਾਰਾ ਜਿਹੜਾ ਹੈਗਾ ਵਾੜ ਵੂੜ ਤੋੜਤੀ, ਇੱਥੇ ਬੋਰਡ ਲਾਤੇ, ਇਹ ਕਿਹਨੇ ਲਾਏ ਨੇ? ਮੇਰੇ ਕੋਲ ਜੀ ਇਹ ਪੰਤਾਲੀ ਵਿਘੇ ਜਗ੍ਹਾ ਹੈ, ਜਦੋਂ ਕਿ ਮੇਰੇ ਪੁਰਖਾਂ ਤੋਂ ਮੇਰੇ ਕੋਲ ਚੱਲੀ ਆਉਂਦੀ ਹੈ। ਮੇਰੇ ਬਜ਼ੁਰਗ ਸੀਗੇ ਸਰਦਾਰ ਟਹਿਲ ਸਿੰਘ, ਹਾਂਜੀ, ਉਹਨਾਂ ਦੇ ਕੋਲ ਇਹ ਪਟਾਨਾਮਾ ਸੀਗਾ, ਸਾਡੇ ਕੋਲ ਵਕਫ ਬੋਰਡ ਦਾ। ਤੇ ਉਹਦੇ ਤੋਂ ਬਾਅਦ ਉਹਨਾਂ ਦੀ ਡੈਥ ਤੋਂ ਬਾਅਦ ਬਿਆਸੀ ਤੋਂ ਇਸ ਜ਼ਮੀਨ ਤੇ ਅਸੀਂ ਤਿੰਨ ਭਰਾ ਆ, ਗੁਰਬਖਸ਼ ਸਿੰਘ, ਗੁਰਬਚਨ ਸਿੰਘ, ਬਲਵਿੰਦਰ ਸਿੰਘ, ਸਾਡਾ ਰੈਗੂਲਰ ਕਬਜ਼ਾ ਚੱਲਿਆ ਹੁੰਦਾ। ਤੇ ਵਕਫ ਬੋਰਡ ਨਾਲ ਸਾਡਾ ਕੀ ਹੈ ਵੀ ਪਹਿਲੇ ਤਾਂ ਇਹਦੇ ਉੱਤੇ ਸਟੇਟ ਆਫ ਸਕੋ ਹੋਇਆ ਹੋਇਆ ਹਾਈ ਕੋਰਟ ਤੋਂ, ਮੇਰੇ ਕੋਲ ਹੈ ਉਹ। ਤੇ ਹੁਣ ਕੀ ਹੈ ਵੀ ਵਕਫ ਬੋਰਡ ਨੇ ਮੇਰੇ ਤੇ ਕੇਸ ਪਾਇਆ ਸੀ ਦੋ ਹਜ਼ਾਰ ਇੱਕੀ ਚ ਵੀ ਸਾਡੀ ਇਹ ਜਗ੍ਹਾ ਹੈ। ਤਾਂ ਮੈਂ ਵਕਫ ਬੋਰਡ ਦੇ ਟ੍ਰਿਬਿਊਨਲ ਕੋਰਟ 'ਚ ਮੇਰਾ ਕੇਸ ਸੀਗਾ, ਉਹ ਮੈਂ ਉਹਦੇ 'ਚ ਕੇਸ ਲੜ ਰਿਹਾ। ਮੈਂ ਐਡਵਰਸ ਪੋਜੈਸ਼ਨ ਦਾ ਕੇਸ ਪਾਇਆ ਹੋਇਆ, ਜਿਹੜਾ ਕਿ ਹੁਣ ਕੋਰਟ 'ਚ ਅੱਜ ਵੀ ਚੱਲ ਪੈਂਡਿੰਗ ਪਿਆ। ਤੇ ਦੂਜੀ ਮੇਰੇ ਕੋਲ ਹਾਈ ਕੋਰਟ ਦੀ ਸਟੇਟ ਆਫ ਸਕੋ ਹੋਇਆ ਹੋਇਆ ਵੀ ਉਹ ਹੈਗਾ, ਇਹਦੇ ਤੇ ਸਾਡਾ ਇੰਨੇ ਚਿਰ ਤੋਂ ਕਬਜ਼ਾ ਹੈ। ਇਹ ਜਿਹੜੀ ਹੈ ਸਰਕਾਰ ਇਹੀ ਜੀ ਹੈ, ਆਪ ਸਰਕਾਰ ਹੈ ਜਾਂ ਇਹ ਨਗਰ ਨਿਗਮ ਵਾਲੇ ਨੇ, ਇਹ ਆਣ ਕੇ ਜ਼ੋਰ ਜਨਾ ਵੇਖੋ ਸ਼ਹਿਰ ਦੇ ਵਿੱਚ, ਸ਼ਹਿਰ 'ਚ ਹੁੰਦਿਆਂ ਹੋਇਆਂ ਸਾਡੇ ਨਾਲ ਸਰਾਸਰ ਜਿਹੜਾ ਇਹ ਧੱਕਾ ਕਰ ਰਹੇ ਨੇ। ਇਹ ਕਿਸ ਲਾ ਨਾਲ ਕਿਸ ਤਰ੍ਹਾਂ ਆਏ ਨੇ? ਜਦ ਮੇਰਾ ਇੱਥੇ ਉੱਨੀ ਸੌ ਬਹੱਤਰ ਤੋਂ ਲੈ ਕੇ ਰੈਗੂਲਰ ਮੇਰਾ ਕਬਜ਼ਾ ਚੱਲਿਆ ਹੁੰਦਾ, ਮੈਨੂੰ ਕੋਰਟ ਰਾਹੀਂ ਕੱਢਣ ਜਾਂ ਮੇਰੇ ਤੇ ਕੋਈ ਖਿਲਾਫ ਕੇਸ ਲਿਆਏ ਨੇ ਵੀ ਇਹ ਤੇਰੇ ਖਿਲਾਫ ਕੇਸ ਹੋਇਆ ਹੋਇਆ ਹੈ, ਉਹਦੇ ਮੁਤਾਬਕ ਮੈਨੂੰ ਕੱਢਣ, ਨਾ ਕਿ ਆਣ ਕੇ ਧੱਕੇ ਨਾਲ ਸ਼ਹਿਰ ਦੇ ਵਿੱਚ ਹੁੰਦਿਆਂ ਹੋਇਆ ਐਡੀ ਵੱਡੀ ਲੁੱਟ ਆ। ਮੇਰਾ ਸਾਰਾ ਜਿਹੜਾ ਹੈਗਾ ਵਾੜ ਵੂੜ ਤੋੜਤੀ, ਇੱਥੇ ਬੋਰਡ ਲਾਤੇ, ਇਹ ਕਿਹਨੇ ਲਾਏ ਨੇ? ਕੌਣ ਹੈ? ਮੈਨੂੰ ਦੱਸੇ ਆਣ ਕੇ ਵੀ ਇਹਨਾਂ ਕੋਲ ਕੀ ਅਥਾਰਟੀ ਹੈ ਜਿਹੜਾ ਇਹ ਮੈਨੂੰ ਇੱਥੋਂ ਧੱਕੇ ਨਾਲ ਕੱਢ ਰਹੇ ਨੇ।
ਤੁਹਾਨੂੰ ਕੋਈ ਇਹਨਾਂ ਨੇ ਕੋਰਟ ਵੱਲੋਂ ਜਾਂ ਸਮਨ ਭੇਜਿਆ ਨਗਰ ਨਿਗਮ ਵੱਲੋਂ?
ਕੁਛ ਨਹੀਂ, ਕੁਛ ਨਹੀਂ, ਨਾ ਨਗਰ ਨਿਗਮ ਵੱਲੋਂ ਨਾ ਕੋਰਟ ਵੱਲੋਂ ਮੈਨੂੰ ਕੋਈ ਸੰਮਨ ਨਹੀਂ, ਮੈਨੂੰ ਕੋਈ ਕੁਛ ਨਹੀਂ।
ਬਾਬਾ ਜੀ, ਉਹ ਕਹਿੰਦੇ ਨਗਰ ਨਿਗਮ ਦੀ ਇਹ ਬੋਲਦੀ ਹੈ, ਹੱਦਬੰਦੀ ਵਿੱਚ ਬੋਲਦੀ ਹੈ, ਫਰਦ ਨਗਰ ਨਿਗਮ ਨਾਮ ਤੇ ਹੈ, ਇਹਨਾਂ ਨੇ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਪਿਆ ਸੀਗਾ ਉੱਤੇ।
ਮੇਰਾ ਨਜਾਇਜ਼, ਮੈਂ ਕਹਿੰਦਾ ਕਬਜ਼ਾ ਤਾਂ ਸਾਡਾ ਹੈ ਨਾ,
ਕਬਜ਼ਾ ਵੀ ਫਿਰ ਕਾਨੂੰਨੀ ਤੌਰ ਤੇ ਲੈਣ।
ਜੀ
ਕਾਨੂੰਨੀ ਤੌਰ ਤੇ ਮੈਨੂੰ ਕੱਢਣ ਵੀ ਇਹ ਇਹਨਾਂ ਕੋਲ ਕੀ ਸਬੂਤ ਹੈ ਵੀ ਆਹ ਆ।
ਜੀ।
ਅਜੇ ਤੱਕ
ਮੇਰੇ ਇਹਦੀ ਨਿਸ਼ਾਨਦੇਹੀ ਲਈ ਹੈ।
ਜੀ।
ਇਹਨਾਂ ਨੇ ਮੈਨੂੰ ਕਿਹਾ, ਮੈਨੂੰ ਕੋਈ ਨੋਟਿਸ ਦਿੱਤਾ ਹੈ?
ਤੁਸੀਂ ਹੁਣ ਕੀ ਕਰਨ ਜਾ ਰਹੇ ਹੋ? ਅਗਲਾ ਐਕਸ਼ਨ ਕੀ ਹੈ ਤੁਹਾਡਾ?
ਮੈਂ ਤਾਂ ਇਹ ਮੈਂ ਤਾਂ ਬਾਹਰ ਸੀਗਾ, ਆਊਟ ਆਫ ਸਟੇਸ਼ਨ ਸੀਗਾ।
ਅਦਾਲਤ ਜਾਵਾਂ।
ਜੀ।
ਇਹ ਮੇਰੇ ਭਰਾ ਸੀਗੇ, ਇਹਨਾਂ ਨੇ ਧੱਕਾ ਕੀਤਾ, ਕਮੇਟੀ ਵਾਲਿਆਂ ਨੇ ਇਹਨਾਂ ਨੂੰ ਧੱਕੇ ਮਾਰੇ ਨੇ, ਬੁਰਾ ਭਲਾ ਬੋਲਿਆ।
ਜੀ।
ਮੈਂ ਉੱਥੋਂ ਆਇਆ, ਬਾਹਰ ਸੀਗਾ।
ਜੀ।
ਮੈਂ ਆਣ ਕੇ ਵੇਖਦੇ ਹਾਂ, ਹੁਣ ਅਸੀਂ ਕੋਰਟ 'ਚ ਜਾਵਾਂਗੇ, ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਹੈ ਉਹ ਕਰਾਵਾਂਗੇ ਅਸੀਂ।
ਜੀ। ਜੀ।
ਸਾਡਾ ਰੈਗੂਲਰ ਕਬਜ਼ਾ ਹੁੰਦਾ।
ਜੀ।
ਜੇ ਇਹਨਾਂ ਦੇ ਕੋਲ ਕੋਈ ਕਬਜ਼ੇ ਦੇ ਵਾਰੰਟ ਨੇ ਜਾਂ ਇਹ ਇੱਥੇ ਆਏ ਨੇ, ਕੋਈ ਲੈ ਕੇ ਆਏ ਨੇ, ਮੈਨੂੰ ਦਿਖਾਉਣ ਸਾਨੂੰ ਜਾਂ ਸਾਡਾ ਕਬਜ਼ਾ ਹੈ ਜੀ।
ਜੀ। ਜੀ। ਜੀ। ਜੀ।
ਕਹਿੰਦੇ ਜੀ ਕਿਸੇ ਐਕਸ ਇੰਸਪੈਕਟਰ ਦੀ ਕੋਈ ਜਗ੍ਹਾ ਹੈ ਉਹਦੇ ਇੱਥੇ, ਉਹਦਾ ਨਾਲ ਵੀ ਕੋਈ ਕੰਸਰਨ ਹੈਗਾ ਕੀ? ਉਹਨਾਂ ਦਾ ਕੀ ਹੈ ਜੀ ਲੈਣਾ ਦੇਣਾ?
ਕਿਹਨਾਂ ਦਾ ਜੀ?
ਕੋਈ ਕੋਈ ਇੰਸਪੈਕਟਰ ਕੋਈ ਹੈਗੇ, ਉਹਨਾਂ ਦੀ ਵੀ ਕੋਈ ਜਗ੍ਹਾ ਹੈ ਪਿੱਛੇ।
ਨਾ,
ਤੁਹਾਡੇ ਕੋਲ ਕਾਗਜ਼ ਕੀ ਕੁਝ ਨੇ ਜੀ ਜ਼ਮੀਨ ਦੇ ਇਸ ਦੇ ਜਿਹੜੇ ਤੁਸੀਂ ਕਹਿ ਰਹੇ ਹੋ? ਕੀ ਕੁਝ ਹੈ ਤੁਹਾਡੇ ਕੋਲ ਕਾਗਜ਼ ਜਿਹੜੇ ਹੈਗੇ ਨੇ?
ਸਾਡੇ ਕੋਲ ਗਰਦੌਰੀਆਂ ਹੈ, ਇੰਤਕਾਲ ਸਾਡੇ ਕੋਲ ਗਰਦੌਰੀਆਂ ਹੈ, ਜਮਾਬੰਦੀਆਂ ਸਨ ਬਹੱਤਰ ਤੋਂ ਲੈ ਕੇ ਅੱਜ ਤੱਕ ਦੀਆਂ ਸਾਡੇ ਬੋਲਦੀਆਂ ਜੀ।
ਉਹ ਨਾਮ ਬੋਲਦੀ ਹੈ ਤੁਹਾਡੇ? ਜੀ।
ਬਿਲਕੁਲ, ਉਹ ਗੁਰਬਖਸ਼ ਸਿੰਘ, ਗੁਰਬਚਨ ਸਿੰਘ, ਬਲਵਿੰਦਰ ਸਿੰਘ ਦੇ ਨਾਂ ਤੇ ਜਮਾਬੰਦੀਆਂ,
ਕਿਸ ਦੇ ਨਾਮ ਤੇ ਹੈ ਜੀ ਉਹ?
ਜੀ।
ਗਰਦੌਰੀ ਹੈ, ਹਾਲੀਆ ਵੀ ਗਰਦੌਰੀ ਸਾਡੇ ਨਾਂ ਹੈ, ਜਮਾਬੰਦੀਆਂ ਸਾਰੀਆਂ ਸਾਡੇ ਨਾਂ ਨੇ।
ਜੀ, ਠੀਕ।
ਇਹਦੇ ਤੇ ਕਬਜ਼ਾ ਗੁਰਬਚਨ ਸਿੰਘ, ਬਲਵਿੰਦਰ ਸਿੰਘ ਤੇ ਗੁਰਬਖਸ਼ ਸਿੰਘ ਦਾ। ਪਹਿਲਾਂ ਇਹਨਾਂ ਦੇ ਪਿਤਾ ਜੀ ਦਾ ਕਬਜ਼ਾ ਸੀ ਤੇ ਇਹ ਹੁਣ ਤੱਕ ਇਹ ਫੈਸਲਾ ਨਹੀਂ ਹੋ ਸਕਿਆ ਵੀ ਵਕਫ ਬੋਰਡ ਦੇ ਨਾਲ ਵਕਫ ਬੋਰਡ ਦੀ ਜ਼ਮੀਨ ਹੈ ਕਿ ਮਿਊਨਿਸਪਲ ਕਮੇਟੀ ਦੀ ਜ਼ਮੀਨ ਹੈ। ਗਰਦਾਵਰੀ ਜਮ੍ਹਾਂਬੰਦੀ 'ਚ ਇਹ ਚੱਲਦੇ ਪਏ। ਅਜੇ ਤੱਕ ਨਾ ਮਿਊਨਿਸਪਲ ਕਮੇਟੀ ਦਾ ਇਹਨਾਂ ਨੂੰ ਕੋਈ ਨੋਟਿਸ ਨਹੀਂ ਆਇਆ, ਕੋਈ ਚਿੱਠੀ ਨਹੀਂ ਆਈ। ਅੱਜ ਧੱਕਾ, ਮੈਂ ਤਾਂ ਸਿਰਫ ਸਟੇਟਸ ਕੋ ਦਾ ਆਰਡਰ ਦਿਖਾਉਣ ਆਇਆ ਸੀ ਵੀ ਹਾਈ ਆਨਰੇਬਲ ਹਾਈ ਕੋਰਟ ਨੇ ਸਟੇਟਸ ਕੋ ਕੀਤਾ ਹੋਇਆ। ਮੈਂ ਜੋ ਮੈਨੂੰ ਮਿਲਦੇ, ਮੇਰੇ ਨਾਲ ਗੱਲ ਕਰਦੇ, ਮੈਂ ਉਹਨਾਂ ਨੂੰ ਦੱਸਣਾ ਹੈ।
ਹੁਣ ਜਾ ਰਹੇ ਹੋ ਕਾਰਪੋਰੇਸ਼ਨ ਜਾ ਰਹੇ ਹੋ ਦਿਖਾਉਣ ਵਾਸਤੇ ਉਹਨਾਂ ਨੇ ਇਹ ਸਭ ਚੀਜ਼ਾਂ ਨੂੰ?
ਹੁਣ ਤਾਂ ਕਚਹਿਰੀ 'ਚ ਹੀ ਜਾਵਾਂਗੇ ਜੀ, ਅਸੀਂ ਨਹੀਂ
ਇਹ ਆਏ ਕਾਰਪੋਰੇਸ਼ਨ, ਅਸੀਂ ਕੋਰਟ 'ਚ ਖਿੱਚਾਂਗੇ,
ਜੀ।
ਜਾਵਾਂਗੇ, ਅਸੀਂ ਨਹੀਂ।
ਕਾਰਪੋਰੇਸ਼ਨ।
ਉਹ
ਤੇ ਸਰ, ਇਹ ਕਿੰਨੇ ਸਾਲ ਤੋਂ ਜ਼ਮੀਨਾਂ ਦੇ ਕਬਜ਼ੇ 'ਚ ਹੈ?
ਕੋਰਟ ਵਿੱਚ ਚੈਲੰਜ ਕਰੋਗੇ?
ਮੈਂ ਤਾਂ ਜੀ ਮੈਨੂੰ ਤਾਂ ਉੱਨੀ ਸੌ ਬਿਆਸੀ ਤੋਂ ਪਹਿਲਾਂ ਵੀ ਇਹਨਾਂ ਦਾ ਕਬਜ਼ਾ ਸੀ ਤੇ ਉੱਨੀ ਸੌ ਬਿਆਸੀ ਤੋਂ ਬਾਅਦ ਤਾਂ ਮੈਂ ਲਗਾਤਾਰ ਜਦੋਂ ਦਾ ਮੈਂ ਇਹਨਾਂ ਵਕੀਲਾਂ ਇਹਨਾਂ ਦਾ ਮੈਂ ਦੇਖ ਹੀ ਰਿਹਾ।
ਤੁਸੀਂ ਵਕੀਲ ਹੋਣ ਦੇ ਨਾਤੇ ਤੁਹਾਨੂੰ ਜਾਂ ਨਗਰ ਨਿਗਮ ਵੱਲੋਂ ਜਾਂ ਕਿਸੇ ਵੱਲੋਂ ਆਇਆ ਸੀ ਕੁਝ ਕਾਗਜ਼ ਪੱਤਰ ਦਿਖਾਓ ਕਿਤੇ?
ਨਹੀਂ, ਮੈਨੂੰ ਮੈਨੂੰ ਤਾਂ ਆਉਣਾ ਹੀ ਨਹੀਂ ਸੀ ਨਾ ਜੀ ਨੋਟਿਸ ਕੋਈ।
ਨਹੀਂ, ਇਹਨਾਂ ਨੂੰ ਪਾਰਟੀ ਨੂੰ।
ਮੈਂ ਪਾਰਟੀ ਨੂੰ ਇਹਨਾਂ ਨੇ ਜੋ ਮੈਨੂੰ ਦੱਸਿਆ ਉਹਦੇ ਮੁਤਾਬਕ ਇਹਨਾਂ ਨੂੰ ਕੋਈ ਚਿੱਠੀ, ਕੋਈ ਪੱਤਰ ਕੁਛ ਨਹੀਂ ਆਇਆ। ਇਹ ਤਾਂ ਮੈਂ ਇੱਥੇ ਆ ਕੇ ਦੇਖਿਆ ਵੀ ਉਹ ਤਾਂ ਕ- ਉਹਨਾਂ ਨੇ ਬਾੜ ਤੋੜਤੀ ਇਹਨਾਂ ਦੀ।
ਕਿਤਨੀ ਜ਼ਮੀਨ ਹੈ ਟੋਟਲ?
ਟੋਟਲ ਜ਼ਮੀਨ ਤਾਂ ਇਹ ਤਾਂ ਪੰਤਾਲੀ ਵਿਘੇ ਹੈ।
ਪੰਤਾਲੀ ਵੀ ਗਏ।
ਠੀਕ ਹੈ ਜੀ।